ਦੋਸਤੋ, ਚਮਕੀਲੇ ਦੇ ਨਾਲ ਰਹਿਣ ਵਾਲੇ ਲੋਕ ਦੱਸਦੇ ਨੇ ਆਖਰੀ ਦਿਨਾਂ ਦੇ ਵਿੱਚ ਕਿ ਜਦੋਂ ਚਮਕੀਲਾ ਪ੍ਰੋਗਰਾਮ ਲਾਉਂਦਾ ਹੁੰਦਾ ਸੀ ਤਾਂ ਕੁਝ ਲੋਕ ਕਾਗਜ਼ ਉੱਤੇ ਧਮਕੀਆਂ ਲਿਖ ਕੇ ਤੇ ਸਾਡੇ ਹਾਰਮੋਨੀਅਮ ਦੇ ਉੱਤੇ ਰੱਖ ਜਾਂਦੇ ਸੀ, ਕਈ ਢੋਲ ਦੇ ਵਿੱਚ ਫਸਾ ਜਾਂਦੇ ਸੀ ਤੇ ਕੁਝ ਨੋਟਾਂ ਤੇ ਲਿਖ ਕੇ ਸਾਨੂੰ ਫੜਾ ਜਾਂਦੇ ਸੀ ਤੇ ਕੁਝ ਚਮਕੀਲੇ ਦੀ ਜੇਬ 'ਚ ਪਾ ਜਾਂਦੇ ਸੀ। ਲਿਖਿਆ ਇਹ ਹੁੰਦਾ ਸੀਗਾ ਵੀ ਅੱਜ ਤੁਸੀਂ ਘਰ ਨਹੀਂ ਪਹੁੰਚਦੇ, ਅੱਜ ਤੁਹਾਨੂੰ ਅਸੀਂ ਜਾਣ ਨਹੀਂ ਦੇਣਾ ਹੈਗਾ। ਤੇ ਕੋਈ ਵਾਰ ਤਾਂ ਚਮਕੀਲੇ ਨੂੰ ਨੋਟ ਤੇ ਲਿਖ ਕੇ ਫੜਾਇਆ ਹੋਇਆ ਨੋਟ ਚਮਕੀਲਾ ਪੜ੍ਹ ਲੈਂਦਾ ਸੀ ਤੇ ਉਹਨੂੰ ਫਿਰ ਥੋੜ੍ਹੀ ਜਿਹੀ ਟੈਨਸ਼ਨ ਹੋ ਜਾਂਦੀ ਸੀ ਤੇ ਉਸ ਟੈਨਸ਼ਨ ਦੇ ਵਿੱਚ ਉਹ ਗੀਤ ਤੋਂ ਵੀ ਉੱਕਰ ਜਾਂਦਾ ਸੀਗਾ। ਤੇ ਜ਼ਿਆਦਾਤਰ ਕਹਿੰਦੇ ਜਿਹੜੀਆਂ ਸਾਨੂੰ ਲਿਖ ਕੇ, ਜਿੱਦਾਂ ਕੋਈ ਹਾਰਮੋਨੀਅਮ ਤੇ ਰੱਖ ਗਿਆ ਜਾਂ ਢੋਲ 'ਚ ਫਸਾ ਗਿਆ ਜਾਂ ਸਾਡੇ ਵੱਲ ਨੂੰ ਸੁੱਟ ਗਿਆ ਲਿਖ ਕੇ ਕੋਈ ਧਮਕੀ ਭਰਿਆ ਕਾਗਜ਼, ਉਹ ਅਸੀਂ ਚਮਕੀਲੇ ਤੱਕ ਨਹੀਂ ਪਹੁੰਚਣ ਦਈਦਾ ਸੀ, ਕਿਉਂਕਿ ਪ੍ਰੋਗਰਾਮ ਉਸਲੇ ਮਗਿਆ ਹੁੰਦਾ ਸੀਗਾ। ਸਾਨੂੰ ਇਹ ਹੁੰਦਾ ਸੀਗਾ ਭਈ ਪ੍ਰੋਗਰਾਮ ਦੇ ਵਿੱਚ ਨਾ ਫ ਕੋਈ ਪਵੇ ਅੜਚਣ, ਕਿਉਂਕਿ ਜਿਨ੍ਹਾਂ ਨੇ ਕੀਤਾ ਹੁੰਦਾ ਆ ਪ੍ਰੋਗਰਾਮ ਨਾ ਬੁੱਕ ਤੇ ਉਹਨਾਂ ਨੂੰ ਇਹ ਹੁੰਦਾ ਵੀ ਸਾਡੇ ਖੁਸ਼ੀ ਦੇ ਮੌਕੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਅੜਚਣ ਨਾ ਆਵੇ। ਤੇ ਅਸੀਂ ਕਹਿੰਦੇ ਚਮਕੀਲੇ ਨੂੰ ਬਹੁਤ ਵਾਰ ਫਿਰ ਬਾਅਦ 'ਚ ਦੱਸੀਦਾ ਵੀ ਸੀਗਾ, ਪਰ ਚਮਕੀਲਾ ਬਹੁਤੀ ਟੈਨਸ਼ਨ ਤਾਂ ਲੈਂਦਾ ਨਹੀਂ ਸੀਗਾ। ਪਰ ਕਈ ਵਾਰੀ ਕਹਿੰਦੇ ਉਹਦੇ ਚਿਹਰੇ ਤੋਂ ਸਾਫ਼ ਉਦਾਸੀ ਝਲਕਦੀ ਹੁੰਦੀ ਸੀ। ਪਰ ਇਸ ਤਰ੍ਹਾਂ ਦੀ ਟੈਨਸ਼ਨ ਦੇ ਵਿੱਚ ਵੀ ਆਖਰੀ ਦਿਨਾਂ ਦੇ ਵਿੱਚ ਅਮਰ ਸਿੰਘ ਚਮਕੀਲਾ ਕਹਿੰਦੇ ਪ੍ਰੋਗਰਾਮ ਲਾਉਂਦਾ ਰਿਹਾ ਤੇ ਪਰ ਉਹਨੇ ਬਹੁਤਾ ਇਹਨੂੰ ਸੀਰੀਅਸ ਨਹੀਂ ਸੀ ਲਿਆ। ਉਹ ਕਹਿੰਦਾ ਸੀ ਇਹ ਤਾਂ ਹੁਣ ਰੋਜ਼ ਦਾ ਹੀ ਕੰਮ ਬਣ ਗਿਆ। ਤੁਸੀਂ ਦੋਸਤੋ ਇਹਦੇ ਬਾਰੇ ਕੀ ਕਹਿਣਾ ਚਾਹੋਗੇ, ਜਰੂਰ ਦੱਸਿਓ। ਧੰਨਵਾਦ।